ਈਦ ਦਾ ਮਤਲਬ ਆ ਦੁਬਾਰਾ ਦੁਬਾਰਾ ਆਉਣਾ। ਕੋਈ ਚੀਜ਼ ਦਾ ਦੁਬਾਰਾ ਦੁਬਾਰਾ ਆਉਣ ਨੂੰ ਅਸੀਂ ਈਦ ਕਹਿੰਦੇ ਹਾਂ। ਹਾਂ, ਇਸਲਾਮ ਦੇ ਵਿੱਚ ਇਹਦੀ ਬੜੀ ਅਹਿਮੀਅਤ ਰੱਖੀ ਗਈ ਆ। ਇਹ ਇੱਕ ਖੁਸ਼ੀ ਦਾ ਦਿਨ ਆ। ਪੰਜਾਬ ਦੇ ਵਿੱਚੋਂ ਮਲੇਰਕੋਟਲਾ ਮੁਸਲਿਮ ਖਾਤਰ ਇਹ ਇੱਕ ਸੈਂਟਰ ਆ।
ਜੀ।
ਪੰਜਾਬ ਦੇ ਤਕਰੀਬਨ ਸਾਰੇ ਹੀ ਪੰਜਾਬ ਦੇ ਵਿੱਚੋਂ, ਕਿਤੋਂ ਘੱਟ ਕਿਤੋਂ ਵੱਧ, ਪਿੰਡਾਂ ਚੋਂ ਵੀ, ਦਿਹਾਤੀ ਉਰੇ ਜਿਹੜੇ ਲਵੇ ਲਵੇ ਦੇ ਪਿੰਡ ਨੇ ਉੱਥੋਂ ਵੀ ਔਰ ਦੂਰ ਦੁਰਾਡੇ ਦੇ ਸ਼ਹਿਰਾਂ ਤੋਂ ਵੀ ਪੰਜਾਬ ਦੇ ਮੁਸਲਮਾਨ ਇੱਥੇ ਪਹੁੰਚਦੇ ਨੇ ਪੰਜ- ਮਲੇਰਕੋਟਲਾ ਈਦਗਾਹ ਦੇ ਵਿੱਚ। ਕਿ ਸਾਰੇ ਮੁਸਲਮਾਨ ਤੇ ਹੋਰ ਸਾਡੇ ਹਿੰਦੂ ਭਾਈ, ਸਿੱਖ ਭਾਈ ਔਰ ਐਸਸੀ ਭਾਈ ਜੋ ਵੀ ਨੇ, ਇਸ ਨੂੰ ਚੰਗ ਈਦ ਨੂੰ ਇੱਕ ਖੁਸ਼ੀ ਦਾ ਮਾਹੌਲ ਸਮਝ ਕੇ, ਈਦ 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 ਉਲ ਫਿਤਰ ਨੂੰ ਇੱਕ ਮੁਹੱਬਤ ਦਾ ਤਿਉਹਾਰ ਸਮਝ ਕੇ ਇੱਕ ਦੂਜੇ ਨੂੰ ਉਹ ਦਿਲੋਂ ਉਹ ਜੇਕਰ ਕਿਸੇ 'ਚ ਸ- ਗੁੱਸਾ ਗਿਲਾ ਆ ਉਹ ਮਾਫ ਕਰਨ ਔਰ ਅੱਗੇ ਨੂੰ ਇੱਕ ਵੱਧਦੀ ਇਹ ਚੜ੍ਹਦੀ ਕਲਾ ਦੇ ਵੱਲ ਨਿਕਲਣ ਔਰ ਸਾਡਾ ਮੁਲਕ ਤਰੱਕੀ ਕਰੇ, ਸਾਡਾ ਪੰਜਾਬ ਤਰੱਕੀ ਕਰੇ।
ਤੁਸੀਂ ਜੁੜੇ ਹਮਦਰਦ ਮੀਡੀਆ ਦੇ ਨਾਲ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਦਰਸ਼ਕੋ, ਅੱਜ ਅਸੀਂ ਪਹੁੰਚੇ ਹੋਏ ਸੀ ਮਲੇਰਕੋਟਲਾ ਦੇ ਵਿੱਚ। ਤੁਸੀਂ ਸਭ ਜਾਣਦੇ ਹੋ ਕਿ ਕੱਲ ਨੂੰ ਅ, ਪਵਿੱਤਰ ਈਦ ਦਾ ਤਿਉਹਾਰ ਆ ਰਿਹਾ ਹੈ ਤੇ ਮੁਸਲਮਾਨ ਭਾਈਚਾਰੇ ਦੇ ਵਿੱਚ ਅ, ਬਹੁਤ ਖੁਸ਼ੀ ਵਾਲਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ ਤੇ ਉੱਥੇ ਹੀ ਅ, ਜਿੱਥੇ ਮੁਸਲਮਾਨ ਵੀਰਾਂ ਵੱਲੋਂ ਨਮਾਜ਼ ਅਦਾ ਕੀਤੀ ਜਾਣੀ ਹੈ। ਅ, ਜੇਕਰ ਆਪਾਂ ਗੱਲ ਕਰੀਏ ਏਸ਼ੀਆ ਦੇ ਵਿੱਚੋਂ ਸਭ ਤੋਂ ਵੱਡੀ ਤੇ ਸੋਹਣੀ ਈਦਗਾਹ, ਉਹ ਮਲੇਰਕੋਟਲੇ ਦੀ ਈਦਗਾਹ ਹੈ ਤੇ ਜਿਸ ਸਮੇਂ ਇਸ ਸਮੇਂ ਅਸੀਂ ਮੌਜੂਦ ਹਾਂ, ਤੁਹਾਡੇ ਤਸਵੀਰ ਸਕਰੀਨ ਦੇ ਉੱਪਰ ਤਸਵੀਰਾਂ ਵੀ ਚੱਲ ਰਹੀਆਂ ਹੋਣਗੀਆਂ ਤੇ ਆਓ ਗੱਲਬਾਤ ਕਰਦੇ ਹਾਂ। ਸਾਡੇ ਨਾਲ ਪ੍ਰਬੰਧਕ ਮੌਜੂਦ ਨੇ ਅ, ਜਿਨ੍ਹਾਂ ਨੇ ਕੱਲ ਨੂੰ ਇੱਥੇ ਅੱਗੇ ਹੋ ਕੇ ਇਸ ਪੂਰੇ ਪ੍ਰੋਗਰਾਮ ਦੀ ਅ, ਰਹਿਨੁਮਾਈ ਕਰਨੀ ਹੈ ਤੇ ਸਾਡੇ ਨਾਲ ਮੌਜੂਦ ਨੇ ਪ੍ਰਧਾਨ ਜੀ। ਹਾਂਜੀ ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਜੀ।
ਹਾਂਜੀ।
ਤੇ ਇੱਥੇ ਕੱਲ ਨੂੰ ਅ, ਕਿੰਨੇ ਕ ਜਿਹੜੇ ਵੀਰ ਨੇ ਨਮਾਜ਼ ਅਦਾ ਕਰਨ ਆਉਣਗੇ ਜੀ?
ਤਕਰੀਬਨ ਪੰਜਾਹ ਹਜ਼ਾਰ ਦੇ ਲਗਭਗ ਲੋਕ ਉਰੇ ਹੋਣਗੇ ਈਦ ਦੀ ਨਮਾਜ਼ ਦੇ ਵਿੱਚ।
ਠੀਕ ਹੈ ਜੀ। ਤੇ ਇਹ ਅੰਦਾਜ਼ਨ ਜਿਹੜੀ ਮਸਜਿਦ ਦੀ ਆਪਾਂ ਇਹ ਗੱਲ ਕਰੀਏ, ਇਹ ਕਿੰਨੇ ਕ ਏਰੀਏ ਦੇ ਵਿੱਚ ਹੈਗੀ ਹੈ ਜੀ?
ਇਹ ਤੀਹ ਵਿੱਘਿਆਂ ਦੇ ਵਿੱਚ ਆ, ਤੀਹ ਹਜ਼ਾਰ ਮੁਰੱਬਾ ਗਜ਼ ਦੇ ਵਿੱਚ ਹੈ।
ਠੀਕ ਹੈ ਜੀ। ਤੇ ਕੋਈ ਰਾਜਨੀਤਿਕ ਪਾਰਟੀਆਂ ਤੋਂ ਵੀ ਆਉਣ ਦੀ ਸੰਭਾਵਨਾ ਹੈਗੀ?
ਹਾਂਜੀ, ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਵੀ ਆਉਣਗੇ ਔਰ ਆਪਣੇ ਮੀਤ ਹੇਰ ਜੀ ਨੇ ਜਿਹੜਾ ਸੰਗਰੂਰ ਹਲਕੇ ਤੋਂ ਇਲੈਕਸ਼ਨ ਲੜ ਰਹੇ ਨੇ, ਉਹ ਵੀ ਇੱਥੇ ਪਹੁੰਚਣਗੇ ਕੱਲ੍ਹ ਨੂੰ।
ਠੀਕ ਹੈ। ਠੀਕ। ਠੀਕ ਹੈ ਜੀ, ਠੀਕ ਹੈ। ਤੇ ਕੋਈ ਹੋਰ ਸੁਨੇਹਾ ਕੋਈ ਦੇਣਾ ਚਾਹੁੰਦੇ ਹੋ ਆਵਾਮ ਨੂੰ?
ਹਾਂ, ਇਹ ਸਾਡਾ ਜਿਹੜਾ ਇਸਲਾਮ ਦਾ ਇੱਕ ਈਦ ਦਾ ਮਤਲਬ ਆ ਦੁਬਾਰਾ ਦੁਬਾਰਾ ਆਉਣਾ। ਕੋਈ ਚੀਜ਼ ਦਾ ਦੁਬਾਰਾ ਦੁਬਾਰਾ ਆਉਣ ਨੂੰ ਅਸੀਂ ਈਦ ਕਹਿੰਦੇ ਹਾਂ।
ਠੀਕ ਹੈ ਜੀ।
ਹਾਂ, ਇਸਲਾਮ ਦੇ ਵਿੱਚ ਇਹਦੀ ਬੜੀ ਅਹਿਮੀਅਤ ਰੱਖੀ ਗਈ ਆ। ਇਹ ਇੱਕ ਖੁਸ਼ੀ ਦਾ ਦਿਨ ਆ।
ਠੀਕ ਹੈ ਜੀ।
ਇਸਲਾਮ ਦੇ ਵਿੱਚ ਐਂ ਸਮਝ ਲਓ ਛੋਟੀ ਈਦ ਆ ਇਹ।
ਠੀਕ ਹੈ ਜੀ।
ਛੋਟੀ ਈਦ ਦਾ ਖੁਸ਼ੀ ਦਾ ਦਿਨ ਆ ਇਹ ਮੁਸਲਮਾਨਾਂ ਦਾ। ਇੱਕ ਉਰੇ ਰੱਬ ਦੀ ਇੱਕ ਰੱਬ ਦੀ ਇਬਾਦਤ ਕਰਨਗੇ ਆ ਕੇ, ਪੰਦਰਾਂ ਜਾਂ ਦਸ ਤੋਂ ਪੰਦਰਾਂ ਮਿੰਟ ਉਹਦੀ ਪਾਕੀ ਬਿਆਨ ਕਰਨਗੇ। ਉਸ ਤੋਂ ਬਾਅਦ ਉਹ ਆਪਣੀ ਖੁਸ਼ੀ ਦੇ ਵਿੱਚ ਇੱਕ ਦੂਜੇ ਨੂੰ ਗਲੇ ਲਾਉਣਗੇ, ਇੱਥੇ ਤੱਕ ਕਿ ਦੁਸ਼ਮਣਾਂ ਤੱਕ ਵੀ ਉਹਨਾਂ ਨੂੰ ਸੁਲ੍ਹਾ ਦਾ ਸੱਦਾ ਦੇਣਗੇ।
ਠੀਕ ਹੈ ਜੀ। ਤੇ ਕਿੰਨੇ ਕੁ ਵਜੇ ਇੱਥੇ ਫਿਰ ਨਮਾਜ਼ ਅਦਾ ਕਰਨ ਦੇ ਲਈ ਪਹੁੰਚਣ?
ਅ, ਨੌ ਵਜੇ ਆ, ਸਵੇਰੇ ਨੌ ਵਜੇ ਨਾ ਉਰੇ ਈਦ ਦੀ ਨਮਾਜ਼ ਦਾ ਪੂਰਾ ਟਾਈਮ ਆ ਜਿਹੜਾ ਸਵੇਰੇ ਨੌ ਵਜੇ ਦਾ।
ਠੀਕ ਹੈ। ਤੇ ਇੱਥੇ ਫਿਰ ਅ, ਇਕੱਲੇ ਲੋਕਲ ਹੀ ਆਉਂਦੇ ਨੇ ਮੁਹੰਮਦਨ ਵੀਰ ਕੇ?
ਨਹੀਂ ਨਹੀਂ, ਜਿਹੜਾ ਨਾ ਪੰਜਾਬ ਦੇ ਵਿੱਚੋਂ ਮਲੇਰਕੋਟਲਾ ਮੁਸਲਿਮ ਖਾਤਰ ਇਹ ਇੱਕ ਸੈਂਟਰ ਆ।
ਜੀ।
ਪੰਜਾਬ ਦੇ ਤਕਰੀਬਨ ਸਾਰੇ ਹੀ ਪੰਜਾਬ ਦੇ ਵਿੱਚੋਂ ਕਿਤੋਂ ਘੱਟ ਕਿਤੋਂ ਵੱਧ, ਪਿੰਡਾਂ ਚੋਂ ਵੀ, ਦਿਹਾਤੀ ਉਰੇ ਜਿਹੜੇ ਲਵੇ ਲਵੇ ਦੇ ਪਿੰਡ ਨੇ ਉੱਥੋਂ ਵੀ ਔਰ ਦੂਰ ਦੁਰਾਡੇ ਦੇ ਸ਼ਹਿਰਾਂ ਤੋਂ ਵੀ ਪੰਜਾਬ ਦੇ ਮੁਸਲਮਾਨ ਇੱਥੇ ਪਹੁੰਚਦੇ ਨੇ ਪੰਜ- ਮਲੇਰਕੋਟਲਾ ਈਦਗਾਹ ਦੇ ਵਿੱਚ।
ਠੀਕ ਹੈ ਜੀ, ਠੀਕ ਹੈ।
ਹੂੰ।
ਤੇ ਕੁਝ ਹੋਰ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ ਸਾਡੇ ਨੂੰ?
ਹਾਂ, ਅਸੀਂ ਤਾਂ ਐਂ ਕਹਿੰਦੇ ਹਾਂ ਕਿ ਸਾਰੇ ਮੁਸਲਮਾਨ ਤੇ ਹੋਰ ਸਾਡੇ ਹਿੰਦੂ ਭਾਈ, ਸਿੱਖ ਭਾਈ ਔਰ ਐਸਸੀ ਭਾਈ ਜੋ ਵੀ ਨੇ, ਇਸ ਨੂੰ ਚੰਗ ਈਦ ਨੂੰ ਇੱਕ ਖੁਸ਼ੀ ਦਾ ਮਾਹੌਲ ਸਮਝ ਕੇ, ਈਦ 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 ਉਲ ਫਿਤਰ ਨੂੰ ਇੱਕ ਮੁਹੱਬਤ ਦਾ ਤਿਉਹਾਰ ਸਮਝ ਕੇ ਇੱਕ ਦੂਜੇ ਨੂੰ ਉਹ ਦਿਲੋਂ ਉਹ ਜੇਕਰ ਕਿਸੇ 'ਚ ਗੁੱਸਾ ਗਿਲਾ ਆ ਉਹ ਮਾਫ ਕਰਨ ਔਰ ਅੱਗੇ ਨੂੰ ਇੱਕ ਵੱਧਦੀ ਇਹ ਚੜ੍ਹਦੀ ਕਲਾ ਦੇ ਵੱਲ ਨਿਕਲਣ ਔਰ ਸਾਡਾ ਮੁਲਕ ਤਰੱਕੀ ਕਰੇ, ਸਾਡਾ ਪੰਜਾਬ ਤਰੱਕੀ ਕਰੇ ਔਰ ਅਮਨ ਦਾ ਪੈਗਾਮ ਸਾਰੇ ਭਾਈਚਾਰੇ ਦੇ ਵਿੱਚ ਬਣਿਆ ਰਹੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਪ੍ਰਧਾਨ ਜੀ, ਜਿਨ੍ਹਾਂ ਵੱਲੋਂ ਅ, ਇੱਕ ਪੈਗਾਮ ਦਿੱਤਾ ਗਿਆ ਮੁਹੱਬਤ ਦਾ ਕਿ ਆਓ ਸਾਰੇ ਰਲ ਮਿਲ ਕੇ ਅ, ਚਾਹੇ ਕੋਈ ਤੁਹਾਡਾ ਦੁਸ਼ਮਣ ਵੀ ਹੈ, ਚਾਹੇ ਕਿਸੇ ਨੂੰ ਕੋਈ ਉੱਚਾ ਨੀਵਾਂ ਸ਼ਬਦ ਵੀ ਤੁਹਾਡੇ ਵੱਲੋਂ ਕਿਹਾ ਗਿਆ, ਉਹਨਾਂ ਨੂੰ ਕੱਲ ਨੂੰ ਅ, ਈਦ ਦੇ ਰੂਪ ਵਿੱਚ ਇੱਕ ਦੂਜੇ ਦੇ ਗਲੇ ਲਗਾ ਕੇ ਆਪਾਂ ਈਦ ਮਨਾਈਏ, ਤਾਂ ਜੋ ਅ, ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਭਾਈਚਾਰਾ ਕਾਇਮ ਹੋ ਸਕੇ ਤੇ ਮੁਹੱਬਤਾਂ ਕਾਇਮ ਹੋ ਸਕਣ, ਕਿਉਂਕਿ ਰਹਿੰਦੀ ਦੁਨੀਆ ਤੱਕ ਜੇਕਰ ਗੱਲ ਕੀਤੀ ਜਾਵੇਗੀ ਤਾਂ ਉਹ ਮੁਹੱਬਤ ਦੀ ਗੱਲ ਕੀਤੀ ਜਾਵੇਗੀ, ਆਈ- ਆਪਸੀ ਭਾਈਚਾਰਕ ਸਾਂਝ ਦੀ ਗੱਲ ਕੀਤੀ ਜਾਵੇਗੀ। ਅ, ਤੁਸੀਂ ਹੋਰ ਖਬਰਾਂ ਦੇ ਲਈ ਸਾਡੇ ਨਾਲ ਜੁੜੇ ਰਹੋ। ਮਲੇਰਕੋਟਲਾ ਤੋਂ ਬੇਅੰਤ ਸਿੰਘ ਰੋੜੀਆਂ, ਹਮਦਰਦ ਮੀਡੀਆ।